ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਆਪਾਂ ਵੀਡੀਓ ਸਟਾਰਟ ਕਰਦੇ ਆਂ। ਆਪਾਂ ਨਾ ਇਸ ਬੂਟੇ ਨੂੰ ਮਕੋਹ ਦਾ ਬੂਟਾ ਕਹਿੰਦੇ ਆ, ਆਹ ਵਾਲਾ। ਤੇ ਇਹ ਬਹੁਤ ਹੀ ਗੁਣਕਾਰੀ ਹੁੰਦਾ। ਜਦੋਂ ਆਪਾਂ ਛੋਟੇ ਹੁੰਦੇ ਸੀ ਤਾਂ ਉਦੋਂ ਆਹ ਨਾ ਪੀਲਾਂ ਨੇ, ਇਹਨੂੰ ਅਸੀਂ ਤਾਂ ਇੱਥੇ ਪੀਲਾਂ ਹੀ ਕਹਿੰਦੇ ਸੀਗੇ। ਆ ਇਸ ਤਰ੍ਹਾਂ ਦਾ ਇਹ ਫਲ, ਇਹਨੂੰ ਆਹ ਵਾਲਾ ਹੁੰਦਾ ਫਲ, ਐਦਾਂ ਦਾ ਆਹ ਵਾਲਾ। ਇਹ ਛੋਟੇ ਹੁੰਦੇ ਬਹੁਤ ਖਾਂਦੇ ਹੁੰਦੇ ਸੀਗੇ ਆਹ ਵਾਲਾ। ਤੇ ਇਹਦੀ ਸਬਜ਼ੀ ਵੀ ਬਣਦੀ ਆ। ਇਹਦੀ ਨਾ ਮੈਂ ਤੁਹਾਨੂੰ ਸਬਜ਼ੀ ਅੱਜ ਬਣਾ ਕੇ ਦਿਖਾਉਂਗੀ। ਇਸ ਤਰ੍ਹਾਂ ਕਰਕੇ ਨਾ ਆਪਾਂ ਇਹਦੇ ਕੂਲੇ ਕੂਲੇ ਇਹ ਪੱਤੇ ਤੋੜਨੇ ਆ, ਐਦਾਂ ਕਰਕੇ। ਇਹ ਸਾਰੇ ਆਪਾਂ ਇੱਕ ਇੱਕ ਕਰਕੇ ਪੱਤੇ ਤੋੜ ਲਾਂਗੇ ਇਹਦੇ ਟੂਸੇ। ਇਹ ਬਹੁਤ ਵਧੀਆ ਸਬਜ਼ੀ ਬਣਦੀ ਹੈ, ਇੰਨੀ ਕੁ ਸਵਾਦ ਬਣਦੀ ਹੈ ਨਾ ਸਬਜ਼ੀ ਇਹਦੀ। ਮੇਰੀ ਨਾਨੀ ਬਣਾਉਂਦੀ ਹੁੰਦੀ ਸੀ ਇਹ ਵਾਲੀ ਸਬਜ਼ੀ। ਅੱਜ ਮੈਂ ਨਾ ਇਹ ਸਾਡੇ ਘਰੇ ਇਹ ਬੂਟਾ ਲੱਗਿਆ ਸੀ ਤੇ ਮੈਂ ਇਹ ਪੱਟਣ ਨਹੀਂ ਦਿੱਤਾ। ਅੱਜ ਸੰਡੇ ਸੀਗਾ ਤੇ ਮੈਂ ਕਿਹਾ ਚੱਲ ਅੱਜ ਆਪਾਂ ਬਣਾਉਂਦੇ ਹਾਂ ਸਬਜ਼ੀ ਇਹਦੀ। ਇਹ ਆਪਾਂ ਹੁਣ ਨਾ ਇੰਨੇ ਸਾਰੇ ਇਹ ਤੋੜ ਲਏ ਫਲ ਆਹ ਵਾਲੇ, ਤੇ ਇਹਦੇ ਨਾ ਜਿਹੜੇ ਆਹ ਫੁੱਲ ਆ, ਇਹ ਵੀ ਵਿੱਚ ਪੈ ਜਾਂਦੇ ਆ, ਤੇ ਆਹ ਜਿਹੜੇ ਇਹਦੇ ਫਲ ਆ, ਇਹ ਵੀ ਵਿੱਚ ਪੈ ਜਾਂਦੇ ਸਬਜ਼ੀ ਦੇ। ਤੇ ਇਹ ਜਦੋਂ ਕਿਰ ਜਾਂਦੀਆਂ ਇਹ ਪੀਲਾਂ, ਤੇ ਇਹ ਖੱਟੀਆਂ ਮਿੱਠੀਆਂ ਜਿਹੀਆਂ ਹੁੰਦੀਆਂ, ਬਹੁਤ ਟੇਸਟੀ ਲੱਗਦੀਆਂ। ਤੇ ਸਬਜ਼ੀ ਵੀ ਇਹਦੀ ਬਹੁਤ ਗੁਣਕਾਰੀ ਹੁੰਦੀ ਆ। ਤਕਰੀਬਨ ਲੋਕ ਨਾ ਜਿਹੜੇ ਬਜ਼ੁਰਗ ਹੁੰਦੇ ਸੀ ਪਹਿਲਾਂ, ਉਹ ਬਣਾਉਂਦੇ ਹੁੰਦੇ ਸੀ ਸਬਜ਼ੀ, ਤੇ ਮੈਂ ਇਹ ਖਾਧੀ ਆ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਆ। ਬਾਕੀ ਅਸੀਂ ਇਹਨੂੰ ਤਾਂ ਮਕੋਹ ਦਾ ਬੂਟਾ ਕਹਿੰਦੇ ਆ ਤੇ ਫਲ ਨੂੰ ਇਹਦੇ ਨੂੰ ਪੀਲਾਂ ਕਹਿੰਦੇ ਆ। ਤੁਸੀਂ ਕੀ ਕਹਿੰਦੇ ਆ, ਮੈਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਜੀ। ਲਓ ਜੀ, ਆਪਾਂ ਇਹ ਸਾਰੇ ਤੋੜ ਲਏ, ਹੁਣ ਆਪਾਂ ਇਹਨੂੰ ਧੋ ਕੇ ਰੱਖਦੇ ਆ। ਲਓ ਜੀ, ਆਪਾਂ ਇਹ ਮਕੋਹ ਦੀ ਜਿਹੜੀ ਇਹ ਸਬਜ਼ੀ ਆ, ਇਹ ਪੱਤੇ ਆਪਾਂ ਕੱਟ ਕੇ ਰੱਖ ਲਏ ਧੋ ਸਵਾਰ ਕੇ। ਸੁਬਾਹ ਜਦੋਂ ਆਪਾਂ ਫਿਰ ਧੋ ਕੇ ਰੱਖ ਲਏ ਸੀਗੇ ਤੇ ਸੁੱਕ ਗਏ ਤੇ ਆਪਾਂ ਇਹਨੂੰ ਕੱਟ ਕੇ ਰੱਖ ਲਿਆ। ਇੱਧਰ ਆਪਾਂ ਇਹ ਪੰਜ ਛੇ ਆਲੂ ਲਏ ਆ, ਇਹ ਵੀ ਆਪਾਂ ਕੱਟ ਕੇ ਰੱਖ ਲਏ ਤੇ ਧੋ ਕੇ ਸਵਾਰ ਕੇ ਰੱਖ ਲਏ। ਤੇ ਇਹਦੇ ਵਿੱਚ ਜਿਹੜੇ ਆਪਾਂ ਇਹ ਪਾਉਣੇ ਆ, ਇਹ ਦੋ ਪਿਆਜ਼ ਪਾਏ ਆ, ਇੱਕ ਹਰੀ ਮਿਰਚ ਆ, 5-10 ਕਲੀਆਂ ਇਹ ਹੈਗੀਆਂ ਲਸਣ ਦੀਆਂ, ਇਹ ਅਦਰਕ ਆ ਤੇ ਇਹ ਟਮਾਟਰ ਆ। ਹੁਣ ਨਾ ਆਪਾਂ ਇੱਧਰ ਸਰ੍ਹੋਂ ਦਾ ਤੇਲ ਪਾਵਾਂਗੇ ਇਹਦੇ ਵਿੱਚ। ਤੁਸੀਂ ਘਿਓ 'ਚ ਜਾਂ ਰਿਫਾਈਂਡ 'ਚ ਕਿਸੇ ਵੀ ਚੀਜ਼ 'ਚ ਬਣਾਉਂਦੇ ਆ ਤਾਂ ਉਹ ਤੁਹਾਡੀ ਮਰਜ਼ੀ ਹੈ ਕਿ ਮੈਂ ਸਰ੍ਹੋਂ ਦੇ ਤੇਲ 'ਚ ਹੀ ਬਣਾਉਂਦੀ ਆ। ਇਹ ਹੁਣ ਗਰਮ ਹੋ ਗਿਆ ਸਰ੍ਹੋਂ ਦਾ ਤੇਲ, ਤੇ ਆਪਾਂ ਇਹਦੇ ਵਿੱਚ ਨਾ ਜੀਰਾ ਪਾ ਦਿਆਂਗੇ। ਸੇਮ ਉਵੇਂ ਹੀ ਸਬਜ਼ੀ ਬਣਦੀ ਹੈ ਜਿਵੇਂ ਆਪਾਂ ਘਰੇ ਪਹਿਲਾਂ ਬਣਾਉਂਦੇ ਆ। ਇਹਨੂੰ ਥੋੜ੍ਹਾ ਜਿਹਾ ਚਟਕਣ ਦਿਆਂਗੇ, ਫਿਰ ਉਸ ਤੋਂ ਬਾਅਦ ਆਪਾਂ ਇਹ 'ਚ ਇਹ ਸਮਾਨ ਪਾਉਂਦੇ ਆ। ਹੁਣ ਆਪਾਂ ਇਹਦੇ ਵਿੱਚ ਲਸਣ ਪਾਵਾਂਗੇ ਪਹਿਲਾਂ। ਗਰਮ ਆ ਤੇਲ ਪੂਰਾ। ਹੁਣ ਆਪਾਂ ਇਹਦੇ ਵਿੱਚ ਅਦਰਕ ਪਾ ਦਿਆਂਗੇ, ਨਾਲ ਹੀ ਆਪਾਂ ਹਰੀ ਮਿਰਚ ਪਾ ਦਿਆਂਗੇ।
ਹੁਣ ਨਾ ਆਪਾਂ ਇਹਦੇ ਨਾਲ ਹੀ ਟਮਾਟਰ ਪਾ ਦਿਆਂਗੇ। ਬਸ 5-5, 4-4 ਸੈਕਿੰਡ ਇਹਨਾਂ ਨੂੰ ਭੁੰਨਣ ਦੇ ਨਾਲ ਦੇ ਨਾਲ ਆਪਾਂ ਪਾਈ ਜਾਵਾਂਗੇ। ਹੁਣ ਆਪਾਂ ਇਹਦੇ ਵਿੱਚ ਨਾਲ ਹੀ ਪਿਆਜ਼ ਪਾ ਦਿਆਂਗੇ ਇਸ ਤਰ੍ਹਾਂ ਕਰਕੇ। ਤੇ ਬਹੁਤ ਟੇਸਟੀ ਸਬਜ਼ੀ ਬਣਦੀ ਹੈ। ਜਿਨ੍ਹਾਂ ਲੋਕਾਂ ਨੂੰ ਵਾ ਹੁੰਦੀ ਹੈ, ਵਾਈ, ਮੂੰਹ ਦੇ ਵਿੱਚ ਵਾਰ-ਵਾਰ ਪਾਣੀ ਆਉਂਦਾ, ਉਹਨਾਂ ਲੋਕਾਂ ਵਾਸਤੇ ਬਹੁਤ ਵਧੀਆ ਦਵਾਈ ਦਾ ਕੰਮ ਵੀ ਕਰਦੀ ਆ। ਤੇ ਤਕਰੀਬਨ ਲੋਕ ਨਾ ਪਹਿਲਾਂ ਪੁਰਾਣੇ ਲੋਕ ਬਜ਼ੁਰਗ ਸੀ ਜਿਹੜੇ ਆਪਣੇ, ਉਹ ਬਣਾ ਕੇ ਖਾਂਦੇ ਹੁੰਦੇ ਸੀਗੇ। ਬਹੁਤ ਟੇਸਟੀ ਬਣਦੀ ਹੈ ਇਹ ਸਬਜ਼ੀ, ਜ਼ਰੂਰ ਤੁਸੀਂ ਟਰਾਈ ਕਰਕੇ ਵੇਖਿਓ। ਆਪਾਂ ਇਸ ਤਰ੍ਹਾਂ ਹੀ ਬਸ ਇਹਨੂੰ ਹਿਲਾਈ ਜਾਵਾਂਗੇ ਇੱਦਾਂ। ਹੁਣ ਨਾ ਆਪਾਂ ਇਹਦੇ ਵਿੱਚ 1 ਚਮਚ ਨਮਕ ਪਾਵਾਂਗੇ। ਨਮਕ ਤੁਸੀਂ ਆਪਦੇ ਸਵਾਦ ਅਨੁਸਾਰ ਪਾ ਸਕਦੇ ਆ। ਅੱਧਾ ਚਮਚ ਆਪਾਂ ਲਾਲ ਮਿਰਚ ਪਾਊਡਰ ਪਾਵਾਂਗੇ ਤੇ ਥੋੜ੍ਹੀ ਜਿਹੀ ਅੱਧਾ ਕੁ ਚਮਚਾ ਆਪਾਂ ਇਹ ਪਾਵਾਂਗੇ ਹਲਦੀ ਪਾਊਡਰ। ਮਸਾਲਾ ਤਾਂ ਇਹਦੇ ਵਿੱਚ ਪਾਉਣ ਦੀ ਜ਼ਰੂਰਤ ਨਹੀਂ ਹੈਗੀ, ਬਸ ਮੇਨ ਇਹੀ ਇਹਦੇ ਵਿੱਚ ਜਿਹੜੇ ਆਪਾਂ ਮਸਾਲੇ ਪਾਉਣੇ ਆ, ਮੇਨ ਇਹੀ ਪਾਉਣੇ ਆ। 2 ਕੁ ਚਮਚ ਆਪਾਂ ਇਹਦੇ 'ਚ ਪਾਣੀ ਪਾਇਆ ਕਿ ਇਹਦੇ ਮਸਾਲਾ ਨਾ ਭੁੱਜੇ, ਮਸਾਲਾ ਸੜੇ ਨਾ, ਇਸ ਤਰ੍ਹਾਂ ਕਰਕੇ। ਹੁਣ ਆਪਾਂ ਇਹਦੇ ਵਿੱਚ ਨਾ ਇਹ ਆਪਾਂ ਆਲੂ ਪਾ ਦਿਆਂਗੇ। ਸੇਮ ਉਸੇ ਤਰੀਕੇ ਨਾਲ ਹੀ ਬਣਦੀ ਜਿਵੇਂ ਆਪਾਂ ਆਲੂ ਮੇਥੀ ਦੀ ਸਬਜ਼ੀ ਬਣਾਉਂਦੇ ਆ, ਤੇ ਟੇਸਟ ਵੀ ਉਦਾਂ ਦਾ ਹੀ ਹੋਊਗਾ। ਜੇ ਘਰ 'ਚ ਬਣਾ ਕੇ ਤੁਸੀਂ ਖਵਾਓਗੇ ਤਾਂ ਕਿਸੇ ਨੂੰ ਪਹਿਚਾਣ ਨਹੀਂ ਆਉਣੀ ਕਾਹਦੀ ਸਬਜ਼ੀ ਆ। ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਚਿਰ 5-7 ਮਿੰਟ ਇਹਨੂੰ ਆਲੂਆਂ ਨੂੰ ਬਣਾਉਂਦੇ ਆ, ਉਸ ਤੋਂ ਬਾਅਦ ਆਪਾਂ ਫਿਰ ਇਹਦੇ ਵਿੱਚ ਇਹ ਸਬਜ਼ੀ ਪਾਵਾਂਗੇ। ਆਪਾਂ ਨਾ ਲੈ ਹੁਣ ਇਹਨੂੰ ਹਿਲਾ ਲਿਆ। ਇਹਨੂੰ ਆਪਾਂ 5-4 ਮਿੰਟ ਇਸ ਤਰ੍ਹਾਂ ਹੀ ਆਪਾਂ ਆਲੂ ਇਹ ਢੱਕ ਕੇ ਬਣਾਏ ਆ। ਤੇ ਹੁਣ ਆਪਾਂ ਨਾ ਇਹ ਵਾਲੇ ਜਿਹੜੇ ਇਹ ਮਕੋਹ ਦੇ ਪੱਤੇ ਆ ਤੇ ਇਹ ਫੁੱਲ ਫਲ ਸਾਰਾ ਵਿੱਚ ਹੀ ਪਾ ਦਿਆਂਗੇ ਐਂ ਕਰਕੇ। ਇਸ ਤਰ੍ਹਾਂ ਕਰਕੇ ਆਪਾਂ ਇਹਨੂੰ ਹਿਲਾ ਲਾਂਗੇ।
ਕਿਸੇ ਵੀ ਚੀਜ਼ ਦੀ ਆਪਾਂ ਸਬਜ਼ੀ ਬਣਾਉਂਦੇ ਆ ਤਾਂ ਉਹਦੇ ਵਿੱਚ ਮਸਾਲੇ, ਲੂਣ, ਮਿਰਚ ਮਸਾਲਾ ਜਿਹੜਾ ਪਾਉਣਾ, ਹਰ ਇੱਕ ਚੀਜ਼ ਦੀ ਸਬਜ਼ੀ ਬਣ ਜਾਂਦੀ ਆ। ਆਪਾਂ ਨੂੰ ਕਈਆਂ ਚੀਜ਼ਾਂ ਦਾ ਪਤਾ ਹੀ ਨਹੀਂ ਹੁੰਦਾ ਕਿ ਆਪਣੇ ਨਾਲ ਆਪਣੇ ਘਰ ਦੇ ਵਿੱਚ ਹੀ ਉਹ ਪੌਦੇ ਉੱਗ ਰਹੇ ਹੁੰਦੇ ਆ, ਆਪਾਂ ਨੂੰ ਪਤਾ ਹੀ ਨਹੀਂ ਉਹਨਾਂ ਚੀਜ਼ਾਂ ਬਾਰੇ ਕਿ ਆਪਾਂ ਇਹਦੀ ਸਬਜ਼ੀ ਵੀ ਬਣਾ ਸਕਦੇ ਹਾਂ, ਆਪਣੇ ਵਾਸਤੇ ਕਿੰਨੀ ਗੁਣਕਾਰੀ ਹੈ ਇਹ। ਇਸ ਤਰ੍ਹਾਂ ਕਰਕੇ ਹੁਣ ਨਾ ਆਪਾਂ ਇਹਨੂੰ ਹਲਕੀ ਅੱਗ ਦੇ ਉੱਤੇ ਤੇ ਆਪਾਂ ਇਹਨੂੰ ਬਣਾਵਾਂਗੇ। ਵਿੱਚ ਵਿੱਚ ਆਪਾਂ ਹਿਲਾਉਂਦੇ ਰਵਾਂਗੇ ਵੀ ਨੀਚੇ ਲੱਗ ਨਾ ਜਾਵੇ। ਹੁਣ ਨਾ ਆਪਾਂ ਇਹਨੂੰ ਫੇਰ ਹਿਲਾ ਦਿਆਂਗੇ। ਆਹ ਥੋੜਾ ਥੋੜਾ ਵਿੱਚ ਨਾ ਹਜੇ ਪਾਣੀ ਵੀ ਹੈਗਾ ਬੂੰਦਾਂ, ਤੇ ਇਹਨੂੰ ਆਪਾਂ ਹਿਲਾ ਕੇ ਫੇਰ ਇਹਨੂੰ ਦੁਬਾਰਾ ਢੱਕ ਦਿਆਂਗੇ। ਬਸ ਇਹਨੂੰ ਵਿੱਚ ਵਿੱਚ ਹਿਲਾਉਂਦੇ ਰਹਿਣਾ ਵੀ ਨੀਚੇ ਨਾ ਲੱਗ ਜੇ। ਬਸ ਇਸ ਤਰ੍ਹਾਂ ਕਰਕੇ ਇਹ ਭਾਫ ਨਾਲ ਹੀ ਬਣ ਜਾਂਦਾ। ਲਓ ਜੀ, ਹੁਣ ਆਪਣੀ ਇਹ ਸਬਜ਼ੀ ਬਣ ਕੇ ਹੋ ਗਈ ਤਿਆਰ। ਗੈਸ ਆਪਾਂ ਕਰ ਦਿੰਨੇ ਆ ਬੰਦ। ਜੇ ਤੁਹਾਨੂੰ ਇਹ ਮੇਰੀ ਰੈਸਪੀ ਪਸੰਦ ਆਈ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ।